ਦੁਨੀਆ ਦੇ ਸਭ ਤੋਂ ਵੱਡੀ ਚੀਜ਼ ਮਾਂ ਬਾਪ ਹੁੰਦੇ ਨੇ। ਪਿਤਾ ਦਾ ਤੁਰ ਜਾਣਾ ਬਹੁਤ ਵੱਡਾ ਘਾਟਾ, ਖਾਸ ਕਰਕੇ ਮੇਰੇ ਪਿਤਾ ਸਰਦਾਰ ਲਾਲ ਸਿੰਘ ਜੀ, ਉਹਨਾਂ ਨੇ ਕਰਮ ਦੇ ਆਧਾਰ ਤੇ ਜ਼ਿੰਦਗੀ ਪੂਰੀ ਕੀਤੀ ਹੈ। ਸਾਰੀ ਉਮਰ ਪਿੰਡਾਂ 'ਚ ਫੇਰੀ ਕੀਤੀ, ਸਾਈਕਲ ਦੀ ਦੁਕਾਨ ਕੀਤੀ, ਮਿਹਨਤ ਮੁਸ਼ੱਕਤ ਕਰਕੇ ਉਹਨਾਂ ਨੂੰ ਪੜ੍ਹਾਇਆ, 6 ਭਰਾਵਾਂ ਨੂੰ, 2 ਭੈਣਾਂ ਨੂੰ। ਉਮਰ ਵੀ 90 ਸਾਲ ਉੱਪਰ ਸੀਗੀ ਜੀ। ਫਿਰ ਅਚਾਨਕ ਪਰਮਾਤਮਾ ਦਾ ਜੋ ਹੁਕਮ ਹੈ ਜੀ, ਉਹਦੇ ਮੂਹਰੇ ਕਿਸੇ ਦੀ ਕੁਛ ਨਹੀਂ ਚੱਲਦਾ। ਬਹੁਤ ਜੋ ਵੀ ਹੈ ਉਹਨਾਂ ਦੀ ਬਦੌਲਤ ਹੈ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਹੋਇਆ ਕੀ ਸੀ ਜੀ ਅਸਲ 'ਚ, ਹੋਇਆ ਕੀ ਸੀ?
ਬੜਾ ਲਾਡ ਪਿਆਰ ਕਰਦੇ ਸੀ ਤੁਹਾਨੂੰ ਇੱਥੇ
ਐਕਚੁਅਲੀ 24 ਤਰੀਕ ਨੂੰ ਮੇਰੀ ਭਾਣਜੀ ਦਾ ਵਿਆਹ ਸੀਗਾ ਜੀ, ਠੀਕ ਠਾਕ ਸੀਗੇ। ਪਰਸੋਂ ਮਿਲਣੀਆਂ ਵੀ ਕਰਕੇ ਆਏ ਤੇ ਪਰਸੋਂ ਸ਼ਾਮ ਨੂੰ ਹੀ ਪ੍ਰੋਬਲਮ ਆਈ ਹਾਰਟ ਦੀ। ਸਦਭਾਵਨਾ ਹਸਪੀਟਲ ਲੈ ਕੇ ਡਾਕਟਰ ਸੁਧੀਰ ਵਰਮਾ ਜੀ ਨੇ ਬੜੀ ਦੇਖ ਰੇਖ ਕੀਤੀ ਜੀ, ਪਰ ਹਾਰਟ ਵਰਕ ਨਹੀਂ ਕੀਤਾ ਪ੍ਰੋਪਰ ਜੀ, 20% ਹੀ ਰਹਿ ਸੀ। ਤੇ ਸਵੇਰੇ 4:07 ਤੇ ਚਲਾ।
ਫਾਦਰ ਦਾ ਪੁੱਤ ਨਾਲ ਬੜਾ ਗਹਿਰਾ ਨਾਤਾ ਹੁੰਦਾ ਕੋਈ।
ਬਿਲਕੁਲ ਜੀ, ਸ਼ੁਰੂ ਤੋਂ ਹੀ ਇਹਨਾਂ ਨੇ ਮਤਲਬ ਪ੍ਰੇਰਿਆ ਕਿ ਓਨੈਸਟੀ, ਇਮਾਨਦਾਰੀ ਤੇ ਆਪਣਾ ਜੀਵਨ ਰੱਖੋ ਔਰ ਮਿਹਨਤ ਮਜ਼ਦੂਰੀ ਕਰਕੇ ਆਪਣਾ ਜੀਵਨ ਬਸਰ ਕੀਤਾ। ਕਦੇ ਸਬਰ ਬਹੁਤ ਸੀ। 500 ਰੁਪਏ ਦੇ ਦਿਓ 500 ਵੀ ਖੁਸ਼ ਨੇ, ਨਾ ਦਿਓ ਤਾਂ ਵੀ ਖੁਸ਼ ਨੇ, 5000 ਦੇ ਦਿਓ ਤਾਂ ਵੀ ਖੁਸ਼ ਨੇ। ਹਮੇਸ਼ਾ ਕਹਿਣਾ ਨਹੀਂ ਬਹੁਤ ਨੇ, ਬਹੁਤ ਨੇ, ਬਸ ਬਹੁਤ ਨੇ। ਬਹੁਤ ਬੈਲੈਂਸ ਜ਼ਿੰਦਗੀ ਸੀ, ਇਸੇ ਕਰਕੇ ਉਮਰ ਵੀ ਅੱਛੀ ਭੋਗ ਕੇ ਗਏ ਨੇ। ਪਰ ਪਰਿਵਾਰ ਦੇ ਵਿੱਚ ਵੀ ਸਾਡੇ ਭਰਾਵਾਂ ਸਾਰੇ ਕਿਸੇ ਦੀ ਕੋਈ ਐਬ ਨਹੀਂ, ਕੋਈ ਨਸ਼ਾ ਨਹੀਂ, ਕੁਛ ਨਹੀਂ, ਸਾਰੇ ਕਿਰਤ ਨਾਲ ਜੁੜੇ ਹੋਏ ਸੀ ਲੋਕ ਔਰ ਮਜ਼ਦੂਰ ਦੇ ਪੁੱਤਾਂ ਅੱਜ ਬਾਪ ਦਾ ਤੁਰ ਜਾਣਾ ਬਹੁਤ ਵੱਡਾ ਘਾਟਾ ਹੈ।
ਤਾਂ ਤੁਸੀਂ ਜਦੋਂ ਵਿਧਾਇਕ ਬਣੇ ਤਾਂ ਉਹਨਾਂ ਦੇ ਵੀ ਮਨ ਵਿੱਚ ਹੈਗਾ ਕਿ ਵੀ ਵੱਡੇ ਅਹੁਦੇ ਤੇ ਪਹੁੰਚਣਾ, ਕੀ ਜਦੋਂ ਪਹਿਲਾ ਰਿਐਕਸ਼ਨ ਕੀ ਸੀ ਜਦੋਂ ਤੁਸੀਂ ਵਿਧਾਇਕ?
ਵਿਧਾਇਕ ਜਦੋਂ ਮੈਂ MLA ਬਣਿਆ, ਮੈਂ ਆਇਆ ਤੇ ਆਸ਼ੀਰਵਾਦ ਲੈ ਕੇ ਗਿਆ। ਉਹ ਮੇਰੇ ਕੋਲ ਆਏ, ਜਦੋਂ ਦੇਖਿਆ ਥਾਹ ਪਿਆਰ ਸੰਗਤ ਦਾ, ਸੰਗਤ ਕਿਵੇਂ ਮਿਲਦੀ ਹੈ, ਤਾਂ ਬਹੁਤ ਭਾਵੁਕ ਹੋ ਕੇ ਰੋਣ ਲੱਗ ਪਏ। ਮੈਂ ਕਦੇ ਸੋਚਿਆ ਨਹੀਂ ਸੀ ਕਿ ਮਜ਼ਦੂਰ ਆਪਾਂ ਮਜ਼ਦੂਰੀ ਕਰਦੇ ਸੀ, ਕਿ ਕਦੇ ਸੋਚਿਆ ਨਹੀਂ ਸੀ ਇਸ ਮੁਕਾਮ ਤੇ ਸੱਚੇ ਪਾਤਸ਼ਾਹ। ਤਾਂ ਇਹ ਤਾਂ ਕਰਮ ਹੁੰਦੇ ਆ, ਕੋਈ ਪੁਰਾਣਾ ਤਪ ਹੁੰਦਾ। ਸੱਚੇ ਪਾਤਸ਼ਾਹ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਇਹ ਤੁਹਾਡਾ ਹੀ ਹੈ ਪ੍ਰਤਾਪ ਸਾਰਾ ਕੁਛ। ਬਹੁਤ ਖੁਸ਼ ਹੁੰਦੇ ਸੀ ਜਦੋਂ ਸੰਗਤ ਦੇ ਕੰਮ ਕਰਨੇ, ਇਹਦਾ ਭਲਾ ਕਰਨਾ। ਅਕਸਰ ਇੱਕ ਗੱਲ ਕਹਿੰਦੇ ਹੁੰਦੇ ਸੀ ਜਦੋਂ ਵੀ ਕੋਲ ਬਹਿਣਾ ਬੁਲਾ ਕੇ ਕਿ ਕਦੇ ਕਿਸੇ ਦਾ ਮਾੜਾ ਨਹੀਂ ਕਰਨਾ, ਕਦੇ ਕਿਸੇ ਗਰੀਬ ਦਾ ਮਾੜਾ ਨਹੀਂ ਕਰਨਾ, ਭਲਾ ਹੀ ਕਰਨਾ ਆਪਾਂ।
ਸੋ ਉਹਨਾਂ ਦੇ ਬਦਲਾਂ ਨੂੰ ਚੱਲਾਂਗੇ।
ਆਖਰੀ ਵਾਰ ਕਦੋਂ ਗੱਲ ਹੋਈ, ਕੀ ਗੱਲ ਹੋਈ ਹੈ?
24 ਤਰੀਕ ਨੂੰ ਲਾਸਟ ਮੁਲਾਕਾਤ ਹੋਈ ਹੈ, ਜਦੋਂ ਇੱਥੋਂ ਗਏ ਆ ਭਤੀਜੀ ਦੀ ਜਦੋਂ ਡੋਲੀ ਤੋਰੀ ਹੈ ਜੀ, ਉਦੋਂ ਵੀ ਉਹਨੂੰ ਆਸ਼ੀਰਵਾਦ ਦਿੱਤਾ ਜੀ। ਤੇ ਉਸ ਤੋਂ ਬਾਅਦ ਦੁਬਾਰਾ ਹਸਪੀਟਲ ਦੇ ਵਿੱਚ ਦੋ ਵਾਰ ਮੈਂ ਆਇਆ। ਉਦੋਂ ਸੋਝੀ ਸੀਗੀ ਪਰ ਗੱਲਬਾਤ ਨਹੀਂ ਸੀ ਕਰ
ਦੇਖੋ, ਬਜ਼ੁਰਗ ਸੀ, ਲੇਕਿਨ ਉਹਨਾਂ ਨੇ ਇੱਕ ਸਮਾਜ ਨੂੰ ਬਹੁਤ ਅੱਛਾ ਪਰਿਵਾਰ ਦਿੱਤਾ। ਪੜ੍ਹੇ ਲਿਖੇ ਬੱਚੇ ਜਿਹੜੀ ਆਪ ਮਿਹਨਤ ਕਰਕੇ ਉਹਨਾਂ ਨੇ ਦਸਾਂ ਨੌਹਾਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਨੂੰ ਬੁਲੰਦੀਆਂ 'ਤੇ ਪਹੁੰਚਾਇਆ। ਮੈਨੂੰ ਉਹਨਾਂ ਨੂੰ ਕਾਫੀ ਵਾਰ ਮਿਲਣ ਦਾ ਮੌਕਾ ਮਿਲਿਆ ਔਰ ਬਹੁਤ ਅੱਛੇ, ਇੱਕ ਅੱਛੀ ਸ਼ਖਸੀਅਤ ਸੀ। ਇਸ ਮੌਕੇ ਮੈਂ ਜ਼ਿਆਦਾ ਨਹੀਂ ਕਹਿੰਦਾ ਹੋਇਆ, ਤੁਸੀਂ ਦੇਖ ਰਹੇ ਹੋ ਕਿ ਦੇਵਮਾਨ ਜੀ ਵੀ ਜਿਹੜੇ ਉਹਨਾਂ ਦੀ ਅੱਛੀ ਸ਼ਖਸੀਅਤ ਦੇ ਬਦੌਲਤ ਅੱਜ ਸਮਾਜ 'ਚ ਵਿਚਰ ਰਹੇ ਨੇ, MLA ਬਣੇ ਨੇ, ਇੱਕ ਪਾਰਟੀ ਦੇ ਨੁਮਾਇੰਦੇ ਨੇ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਸਾਥੀਆਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦਾ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਉਹਨਾਂ ਨੂੰ ਭਾਣਾ ਮੰਨਣ ਦਾ ਪਰਿਵਾਰ ਨੂੰ ਬਲ ਬਖਸ਼ੇ।
ਹਰ ਵਿਅਕਤੀ ਦੇ ਜ਼ਿੰਦਗੀ ਦੇ ਵਿੱਚ ਪਿਤਾ ਦਾ ਬਹੁਤ ਅਹਿਮ ਸਥਾਨ ਹੁੰਦਾ ਹੈ। ਸਾਡੇ ਨਾਭੇ ਦੇ MLA ਦੇਵਮਾਨ ਜੀ ਦੇ ਸਤਿਕਾਰਯੋਗ ਪਿਤਾ ਦਾ ਵਿਛੋੜਾ ਬਹੁਤ ਦੁਖਦਾਈ ਹੈ ਤੇ ਸਾਡੇ ਬਜ਼ੁਰਗਾਂ ਦਾ ਸਾਡੇ ਸਮਾਜ ਵਿੱਚ ਬਹੁਤ ਵੱਡਾ ਅਹਿਮ ਰੋਲ ਰਿਹਾ। ਇਹਨਾਂ ਕੋਲ ਜ਼ਿੰਦਗੀ ਦਾ ਬੜਾ ਖਜ਼ਾਨਾ ਤੇ ਸਰਮਾਇਆ ਹੁੰਦਾ ਹੈ। ਜਿੱਥੇ ਪਰਿਵਾਰ ਨੂੰ ਵੱਡਾ ਘਾਟਾ, ਮੈਂ ਸਮਝਦਾ ਚੰਗੇ ਸਿਆਣੇ ਬਜ਼ੁਰਗ ਦਾ ਜਾਣਾ ਇੱਕ ਸਮਾਜ ਵਾਸਤੇ ਵੱਡਾ ਘਾਟਾ ਹੁੰਦਾ। ਗੁਰੂ ਮਿਹਰ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਸ਼ਕਤੀ ਪ੍ਰਦਾਨ ਕਰੇ।